ਲਓ ਜੀ, ਅੱਜ ਤਾਂ ਪੰਜਾਬ ਸਰਕਾਰ ਨੇ ਇੱਕ ਬਹੁਤ ਵਧੀਆ ਗੱਲ ਕੀਤੀ ਆ ਤੇ ਬੜੇ ਵਧੀਆ ਹੁਕਮ ਦਿੱਤੇ ਨੇ। ਉਹ ਹੁਕਮ ਇਹ ਨੇ ਕਿ ਜਿੰਨੇ ਵੀ ਪ੍ਰਾਈਵੇਟ ਸਕੂਲਾਂ ਨੂੰ ਬੱਚਿਆਂ ਨੂੰ ਲਿਆਉਣ ਵਾਲੀਆਂ ਬੱਸਾਂ ਨੇ, ਵਹੀਕਲ ਨੇ, ਉਹਨਾਂ ਸਾਰਿਆਂ ਦੀ ਚੈਕਿੰਗ ਦੇ ਹੁਕਮ ਦਿੱਤੇ ਗਏ ਨੇ। ਸਾਰੇ ਜ਼ਿਲ੍ਹਿਆਂ ਦੇ ਐਸਐਸਪੀ, ਡੀਸੀ ਤੇ ਪ੍ਰਸ਼ਾਸਨ ਜਿਹੜਾ ਹੈ, ਉਹਨਾਂ ਨੂੰ ਪੰਜਾਬ ਸਰਕਾਰ ਦੇ ਸਖਤ ਹੁਕਮ ਹੋਏ ਨੇ ਕਿ ਇਹ ਪ੍ਰਾਈਵੇਟ ਸਕੂਲ ਜਿਹੜੇ ਨੇ, ਇਹ ਜਿਹੜੀਆਂ ਬੱਸਾਂ ਤੇ ਬੱਚੇ ਲਿਆਉਂਦੇ ਲਿਜਾਂਦੇ ਨੇ, ਉਹਨਾਂ ਸਾਰਿਆਂ ਨੂੰ, ਉਹਨਾਂ ਦੇ ਵਹੀਕਲਾਂ ਨੂੰ ਚੈੱਕ ਕਰੋ। ਜੇ ਵਹੀਕਲ ਕੰਡਮ ਨੇ, ਉਹ ਸਹੀ ਨਹੀਂ ਹੈਗੇ, ਉਹਨਾਂ ਨੂੰ ਤੁਰੰਤ ਜ਼ਬਤ ਕਰੋ। ਮੈਨੂੰ ਲੱਗਦਾ ਇਹ ਬਹੁਤ ਵਧੀਆ ਫੈਸਲਾ ਹੈ। ਦੇਖੋ, ਪੰਜਾਬ ਸਰਕਾਰ ਤੇ ਹੋਰ ਬਹੁਤ ਸਾਰੇ ਸਵਾਲ ਨੇ, ਹੋਰ ਬਹੁਤ ਸਾਰੇ ਇਹੋ ਜਿਹੇ ਮਸਲੇ ਨੇ ਜਿਨ੍ਹਾਂ ਤੇ ਗੱਲ ਹੋ ਸਕਦੀ ਹੈ, ਪਰ ਆਹ ਜਿਹੜੀ ਗੱਲ ਕੀਤੀ ਹੈ ਇਹਦੀ ਲੋੜ ਬਹੁਤ ਸੀ, ਕਿਉਂਕਿ ਵੱਡੀ ਗਿਣਤੀ ਪ੍ਰਾਈਵੇਟ ਸਕੂਲ ਨੇ ਜਿਹੜੇ, ਉਹਨਾਂ ਦੇ ਵਿੱਚੋਂ ਇਹ ਸ਼ਿਕਾਇਤਾਂ ਆਉਂਦੀਆਂ ਨੇ ਕਿ ਬੜੀਆਂ ਖਸਤਾ ਹਾਲਤ ਦੀਆਂ ਸਸਤੀਆਂ ਜੀਆਂ ਗੱਡੀਆਂ ਪੁਰਾਣੀਆਂ ਲੈ ਕੇ ਤੇ ਬੱਚਿਆਂ ਨੂੰ ਛੱਡਣ ਲਿਆਉਣ ਲਈ ਉਹ ਵਰਤੀਆਂ ਜਾਂਦੀਆਂ ਨੇ। ਬੜੀਆਂ ਥਾਵਾਂ ਤੇ ਹਾਦਸੇ ਹੋਏ ਨੇ। ਕੱਲ ਵੀ ਇੱਕ ਥਾਂ ਦੇ ਉੱਪਰ ਬੱਚਿਆਂ ਦਾ ਇਸ ਤਰ੍ਹਾਂ ਬੱਸ ਦਾ ਹਾਦਸਾ ਹੋਇਆ, ਬੱਚਿਆਂ ਦੀਆਂ ਜਾਨਾਂ ਗਈਆਂ ਨੇ। ਔਰ ਇਸ ਤਰ੍ਹਾਂ ਬਹੁਤ ਸਾਰੇ ਜਿਹੜੇ ਪ੍ਰਾਈਵੇਟ ਸਕੂਲ ਨੇ, ਉਹਨਾਂ ਦੇ ਵਿੱਚ ਜਿੱਥੇ ਵਹੀਕਲ, ਉੱਥੇ ਨਾਲ ਉਹਨਾਂ ਨੂੰ ਚਲਾਉਣ ਵਾਲੇ ਵੀ ਬੜੇ ਸਸਤੇ ਰੱਖੇ ਜਾਂਦੇ ਨੇ, ਜਿਨ੍ਹਾਂ ਨੂੰ ਡਰਾਈਵਿੰਗ ਪੂਰੀ ਆਉਂਦੀ ਨਹੀਂ ਹੁੰਦੀ। ਤਾਂ ਆਪਣੇ ਖਰਚੇ ਬਚਾਉਣ ਦੇ ਲਈ, ਖਰਚੇ ਘਟਾਉਣ ਦੇ ਲਈ ਵਹੀਕਲ ਮਾੜੇ ਰੱਖ ਲੈਣੇ, ਡਰਾਈਵਰ ਮਾੜੇ ਰੱਖ ਲੈਣੇ, ਇਹ ਬੜਾ ਕੁਝ ਚੱਲਦਾ ਹੈ। ਸੋ ਇਹ ਚੱਲ ਰਿਹਾ। ਤਾਂ ਪੰਜਾਬ ਸਰਕਾਰ ਨੇ ਅੱਜ ਜਿਹੜੇ ਹੁਕਮ ਦਿੱਤੇ ਨੇ, ਮੈਨੂੰ ਲੱਗਦਾ ਕਿ ਇਹ ਪਹਿਲਾਂ ਦਿੱਤੇ ਜਾਣੇ ਚਾਹੀਦੇ ਸੀ। ਹੁਣ ਇੰਜ ਵੀ ਹੋ ਸਕਦਾ ਕਿ ਪ੍ਰਾਈਵੇਟ ਸਕੂਲਾਂ ਵਾਲੇ ਕਈ ਵਾਰ ਇੰਜ ਕਰਦੇ ਨੇ ਵੀ ਦਿਖਾਉਣ ਦੇ ਲਈ ਚਾਰ ਦਿਨ ਵਹੀਕਲ ਹੋਰ ਖੜੇ ਕਰ ਲੈਂਦੇ ਨੇ ਤੇ ਚਲਾਉਣ ਲਈ ਬਾਅਦ ਚ ਹੋਰ ਹੁੰਦੇ ਨੇ। ਇੰਜ ਹੋ ਸਕਦਾ ਹੈ ਕਿ ਕਿਰਾਏ ਤੇ ਦੋ ਚਾਰਾਂ ਦਿਨਾਂ ਲਈ ਚੰਗੀਆਂ ਠੀਕ ਹਾਲਤ ਦੇ ਵਿੱਚ ਜਿਹੜੇ ਵਹੀਕਲ ਨੇ ਉਹ ਉੱਥੇ ਖੜੇ ਕਰ ਲਏ ਜਾਣ ਤੇ ਬਾਅਦ ਦੇ ਵਿੱਚ ਫਿਰ ਉਹੀ ਖਸਤਾ ਹਾਲਤ ਵਾਲੇ ਚੱਲਣ। ਪਰ ਪੰਜਾਬ ਸਰਕਾਰ ਜੇ ਲੱਗੀ ਹੈ ਤਾਂ ਫਿਰ ਉਹਨਾਂ ਨੂੰ ਲਗਾਤਾਰ ਚੈਕਿੰਗ ਕਰਨੀ ਚਾਹੀਦੀ ਹੈ। ਇੱਕ ਵਾਰੀ ਨਹੀਂ, ਲਗਾਤਾਰ ਦੋ ਮਹੀਨਿਆਂ ਦੇ ਵਿੱਚ ਤਿੰਨ ਚਾਰ ਵਾਰੀ ਅਚਨਚੇਤੀ ਚੈਕਿੰਗ ਹੋਵੇ। ਜੇ ਪਹਿਲਾਂ ਵਾਲੇ ਨੰਬਰਾਂ ਵਾਲੀਆਂ ਸਾਰੀਆਂ ਗੱਡੀਆਂ ਮੌਜੂਦ ਨਾ ਹੋਣ ਤਾਂ ਫਿਰ ਸਕੂਲ ਤੇ ਕਾਰਵਾਈ ਹੋਵੇ। ਪੰਜਾਬ ਸਰਕਾਰ ਨੇ ਇਹ ਕਿਹਾ ਕਿ ਜਿਹੜੇ ਵਹੀਕਲ ਕੰਡਮ ਹੋਣਗੇ ਉਹ ਵਹੀਕਲ ਜ਼ਬਤ ਹੋਣਗੇ ਔਰ ਜਿਨ੍ਹਾਂ ਸਕੂਲਾਂ ਕੋਲ ਜ਼ਿਆਦਾ ਕੰਡਮ ਵਹੀਕਲ ਹੋਣਗੇ ਉਹਨਾਂ ਸਕੂਲਾਂ ਦੇ ਉੱਪਰ ਕਾਰਵਾਈ ਹੋਏਗੀ। ਮੈਨੂੰ ਲੱਗਦਾ ਫੈਸਲਾ ਵਧੀਆ, ਇਹ ਹੋਣਾ ਚਾਹੀਦਾ, ਆਮ ਲੋਕਾਂ ਨੂੰ ਵੀ ਸਹਿਯੋਗ ਦੇਣਾ ਚਾਹੀਦਾ। ਜਿਹੜੇ ਪ੍ਰਾਈਵੇਟ ਸਕੂਲ ਨੇ ਅਸਲ ਦੇ ਵਿੱਚ ਉਹ ਸਕੂਲ ਘੱਟ ਤੇ ਦੁਕਾਨਾਂ ਜ਼ਿਆਦਾ ਨੇ, ਸਿਰਫ ਪ੍ਰੋਫਿਟ, ਸਿਰਫ ਮੁਨਾਫਾ। ਜਿਹੜੀ ਇੱਕ ਸਿੱਖਿਆ ਤੇ ਇੱਕ ਸਿਹਤ ਆ, ਇਹ ਇਹਦਾ ਵਪਾਰ ਨਹੀਂ ਹੋਣਾ ਚਾਹੀਦਾ। ਮੈਨੂੰ ਲੱਗਦਾ ਸਿਹਤ, ਇਲਾਜ ਤੇ ਪੜ੍ਹਾਈ, ਇਹ ਦੋ ਚੀਜ਼ਾਂ ਬਿਲਕੁਲ ਸਰਕਾਰੀ ਕੰਟਰੋਲ 'ਚ ਹੋਣੀਆਂ ਚਾਹੀਦੀਆਂ ਨੇ। ਇਹ ਪ੍ਰਾਈਵੇਟ ਦੁਕਾਨਾਂ ਵਾਂਗ ਨਹੀਂ ਚੱਲਣੀਆਂ ਚਾਹੀਦੀਆਂ। ਇਹ ਮੁਨਾਫਾ ਜਾਂ ਨਫੇ ਦਾ ਧੰਦਾ ਨਹੀਂ ਬਣਨੀਆਂ ਚਾਹੀਦੀਆਂ, ਪਰ ਇਹ ਬਣੀਆਂ ਹੋਈਆਂ ਨੇ ਔਰ ਇਹਦਾ ਵੱਡੀ ਗਿਣਤੀ ਸਮਾਜ ਨੂੰ, ਲੋਕਾਂ ਨੂੰ ਵੱਡਾ ਨੁਕਸਾਨ ਹੋ ਰਿਹਾ। ਪੜ੍ਹਾਈ ਦੇ ਨਾਂ ਤੇ ਮੁਨਾਫਾ ਤਾਂ ਬਹੁਤ ਕਮਾਇਆ ਜਾ ਰਿਹਾ ਹੈ, ਪਰ ਐਜੂਕੇਸ਼ਨ ਨਹੀਂ ਮਿਲ ਰਹੀ। ਇਲਾਜ ਦੇ ਨਾਂ ਤੇ ਮੁਨਾਫਾ ਤਾਂ ਬਹੁਤ ਕਮਾਇਆ ਜਾ ਰਿਹਾ ਹੈ, ਪਰ ਲੋਕ ਇਲਾਜ ਤੋਂ ਵਾਂਝੇ ਨੇ। ਪ੍ਰਾਈਵੇਟ ਸਕੂਲਾਂ ਤੇ ਪ੍ਰਾਈਵੇਟ ਹਸਪਤਾਲਾਂ ਦੇ ਵਿੱਚ ਦੇਸ਼ ਦੀ ਵੱਡੀ ਗਿਣਤੀ ਜਿਹੜੀ ਆਬਾਦੀ ਹੈ, ਜਿਹੜੀ ਮਜ਼ਦੂਰ ਹੈ ਜਾਂ ਆਮ ਮਿਹਨਤੀ ਲੋਕ ਨੇ, ਉਹ ਨਾ ਉੱਥੇ ਬੱਚੇ ਪੜ੍ਹਾ ਸਕਦੇ ਨੇ, ਨਾ ਪ੍ਰਾਈਵੇਟ ਹਸਪਤਾਲਾਂ 'ਚ ਆਪਣਾ ਇਲਾਜ ਕਰਵਾ ਸਕਦੇ ਨੇ। ਸੋ ਪੰਜਾਬ ਸਰਕਾਰ ਨੇ ਇਹ ਵਧੀਆ ਹੁਕਮ ਕੀਤੇ ਨੇ। ਚੈਕਿੰਗ ਹੋਣੀ ਚਾਹੀਦੀ ਹੈ, ਲਗਾਤਾਰ ਹੋਣੀ ਚਾਹੀਦੀ ਹੈ, ਇੱਕ ਵਾਰ ਕਰਕੇ ਛੱਡ ਨਹੀਂ ਦੇਣੀ ਚਾਹੀਦੀ, ਉਸ ਤੋਂ ਬਾਅਦ ਫੇਰ ਹੋਣੀ ਚਾਹੀਦੀ ਹੈ। ਤੁਹਾਨੂੰ ਕਿੱਦਾਂ ਦਾ ਫੈਸਲਾ ਲੱਗਾ, ਤੁਸੀਂ ਆਪਣਾ ਕਮੈਂਟ ਲਿਖਿਓ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਆਜ਼ਾਦ, ਬਹੁਤ ਮਿਹਰਬਾਨੀ, ਸ਼ੁਕਰੀਆ।